ਇਹ ਰਿਕਾਰਡ ਇਸ ਲਈ ਕਾਇਮ ਕੀਤਾ, ਜਿਹੜੇ ਵੀਰ ਕਹਿੰਦੇ ਆ ਵੀ ਸਾਨੂੰ ਪੱਗ ਬੰਨ੍ਹਣੀ ਔਖੀ ਲੱਗਦੀ ਆ, ਸਾਨੂੰ ਟਾਈਮ ਬੜਾ ਲੱਗ ਜਾਂਦਾ, ਸਕੂਲ ਜਾਣ ਲੱਗਿਆ ਬੱਚੇ ਬਹਾਨੇ ਲਾਉਂਦੇ ਨੇ ਕਿ ਸਾਡੇ ਤੋਂ ਪੱਗ ਨਹੀਂ ਬੰਨ੍ਹੀ ਜਾਂਦੀ। ਇਹ ਉਹਨਾਂ ਵਾਸਤੇ ਆ ਕਿ ਪੱਗ ਬੰਨ੍ਹੀ ਜਾਂਦੀ ਆ, ਥੋੜ੍ਹਾ ਜਿਹਾ ਐਫਰਟ ਚਾਹੀਦਾ, ਥੋੜ੍ਹੀ ਜਿਹੀ ਮਿਹਨਤ, ਕੋਈ ਕੰਮ ਔਖਾ ਨਹੀਂ ਹੈਗਾ। ਪਿਛਲੇ ਮੇਰੇ ਦੋ ਹਜ਼ਾਰ ਚੌਦਾਂ ਦਾ ਰਿਕਾਰਡ ਸੀਗਾ ਚਾਲੀ ਸੈਕਿੰਡ ਦਾ, ਅਤੇ ਉਹ ਮੈਂ ਉਹਨੂੰ ਹੌਲੀ ਹੌਲੀ ਆਪਣੀਆਂ ਕਮੀਆਂ ਲੱਭੀਆਂ ਕਿ ਕਿੱਥੇ ਗਲਤੀ ਹੈ, ਕਿੱਥੇ ਮੈਂ ਰੁਕਿਆ, ਕਿੱਥੇ ਟਾਈਮ ਵੇਸਟ ਹੋਇਆ। ਉਹਨੂੰ ਕਰਦੇ ਕਰਦੇ ਮੈਂ ਆਪਣਾ ਸਤਾਈ ਸੈਕਿੰਡ 'ਚ ਰਿਕਾਰਡ ਲੈ ਆਇਆ ਵਾਂ।
ਦਸਤਾਰ ਪੰਜਾਬ ਤੇ ਸਿੱਖੀ ਦੀ ਸ਼ਾਨ ਹੈ। ਪੰਜਾਬ ਅਤੇ ਸਿੱਖੀ ਦੀ ਪਹਿਚਾਣ ਦੇ ਨਾਲ ਨਾਲ ਦਸਤਾਰ ਹਰ ਪੰਜਾਬੀ ਦੀ ਅਣਖ ਦਾ ਪ੍ਰਤੀਕ ਹੈ, ਹਰ ਪੰਜਾਬੀ ਦੀ ਪਹਿਚਾਣ ਦਾ ਪ੍ਰਤੀਕ ਹੈ। ਪੰਜਾਬ ਦੇ ਅੰਦਰ ਲਗਾਤਾਰ ਪੱਗ ਅਤੇ ਦਸਤਾਰ ਦੇ ਜਿਹੜਾ ਰੁਝਾਨ ਆ ਉਹ ਘਟਦਾ ਜਾ ਰਿਹਾ। ਉਸ ਰੁਝਾਨ ਨੂੰ ਲਗਾਤਾਰ ਕੁਝ ਲੋਕ ਨੇ, ਕੁਝ ਨੌਜਵਾਨ ਨੇ ਜਿਹੜੇ ਉਹ ਅੱਗੇ ਵਧਾਉਣ ਦੀ ਕੋਸ਼ਿਸ਼ ਹਮੇਸ਼ਾ ਕਰਦੇ ਰਹਿੰਦੇ ਨੇ। ਉਹਨਾਂ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਹਰ ਸਾਲ ਕੁਝ ਨੌਜਵਾਨਾਂ ਵੱਲੋਂ ਜਿਹੜਾ ਗਿਆਰਾਂ ਸਾਲਾਂ ਤੋਂ ਦਸਤਾਰ ਸਿਖਲਾਈ ਕੈਂਪ ਲਾਇਆ ਜਾਂਦਾ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਜਸਪ੍ਰੀਤ ਹੈ, ਪਰਮ ਹੈ ਤੇ ਗਗਨ ਨੇ। ਉਹਨਾਂ ਨਾਲ ਜਾਣਾਂਗੇ ਕਿ ਕਿੰਨੇ ਸਮੇਂ ਤੋਂ ਲਾਉਂਦੇ ਆ ਰਹੇ ਹੈ। ਬਾਈ ਜਸਪ੍ਰੀਤ, ਉਹਨਾਂ ਦਾ ਰਿਕਾਰਡ ਹੈ ਕਿ ਉਹਨਾਂ ਨੇ ਸਤਾਈ ਸੈਕਿੰਡ ਦੇ ਵਿੱਚ ਜਿਹੜੀ ਪੱਗ ਬੰਨੀ ਆ। ਉਹਨਾਂ ਨੌਜਵਾਨਾਂ ਲਈ ਇਹ ਰਿਕਾਰਡ ਹੈ, ਉਹਨਾਂ ਨੌਜਵਾਨਾਂ ਲਈ ਇਹ ਰਿਕਾਰਡ ਰਾਹ ਦਸੇਰਾ ਹੈ, ਜਿਹੜੇ ਨੌਜਵਾਨ ਕਹਿੰਦੇ ਆ ਕਿ ਸਮਾਂ ਲੱਗਦਾ ਹੈ, ਸਾਨੂੰ ਪੱਗ ਬੰਨਣ ਦੇ ਵਿੱਚ ਔਖਾਈ ਆਉਂਦੀ ਹੈ। ਬਾਈ ਜਸਪ੍ਰੀਤ, ਦੱਸਣਾ ਚਾਹੋਗੇ ਸਤਾਈ ਸੈਕਿੰਡ ਵਾਲੇ ਰਿਕਾਰਡ ਬਾਰੇ ਪਹਿਲਾਂ ਗੱਲ ਕਰਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਇਹ ਸਤਾਈ ਸੈਕਿੰਡ ਦਾ ਰਿਕਾਰਡ ਇੱਕ ਬਸ ਪਲਾਨ ਕਰਦੇ ਕਰਦੇ ਬਣ ਗਿਆ। ਵੈਸੇ ਤਾਂ ਰੋਜ਼ ਪੱਗਾਂ ਬੰਨ੍ਹਦੇ ਆ, ਵੀਹ ਇੱਕੀ ਸਾਲ ਹੋ ਗਏ ਦਸਤਾਰਾਂ ਸਜਾਉਂਦੇ ਨੂੰ। ਅਤੇ ਇਹਦੇ ਵਿੱਚ ਕੀ ਸੀਗਾ, ਸਾਨੂੰ ਨੌਜਵਾਨ ਕਹਿੰਦੇ ਸੀ ਸਾਡੇ ਤੋਂ ਦਸਤਾਰ ਬੰਨ੍ਹੀ ਨਹੀਂ ਜਾਂਦੀ, ਬਹੁਤ ਟਾਈਮ ਲੱਗਦਾ ਸਾਨੂੰ ਪੱਗ ਬੰਨ੍ਹਦੇ ਹੋਏ। ਅਤੇ ਉਹਨਾਂ ਨੂੰ ਕਹੀਦਾ ਸੀ ਕਿ ਨਹੀਂ, ਤੁਸੀਂ ਕਦੀ ਵੀ ਟਾਈਮ ਨੂੰ ਮੈਚ ਕਰਕੇ ਪੱਗ ਬੰਨੋਗੇ, ਪੱਗ ਬੰਨੀ ਜਾਊਗੀ, ਉਹ ਭਾਵੇਂ ਪੰਜ ਮਿੰਟ ਆ ਭਾਵੇਂ ਦਸ ਮਿੰਟ ਆ। ਜਦੋਂ ਅਸੀਂ ਕੋਈ ਕੰਪੀਟੀਸ਼ਨ ਕਰਵਾਉਂਦੇ ਹਾਂ ਦਸਤਾਰ ਦਾ, ਤੇ ਉੱਥੇ ਬੱਚਿਆਂ ਨੂੰ ਪਤਾ ਹੁੰਦਾ ਕਿ ਅਸੀਂ ਇੰਨੇ ਟਾਈਮ ਦੇ ਵਿੱਚ ਵਿੱਚ ਪੱਗ ਬੰਨ੍ਹਣੀ ਹੈ, ਅਤੇ ਉਹ ਬੰਨ੍ਹ ਕੇ ਵਿਹਲੇ ਹੋ ਜਾਂਦੇ ਨੇ, ਹੈ ਨਾ। ਜਦੋਂ ਆਪਾਂ ਆਰਾਮ ਨਾਲ ਬੰਨੀਏ ਤਾਂ ਘੰਟਾ ਵੀ ਲੱਗ ਜਾਂਦਾ। ਉਹ ਚੀਜ਼ ਨੂੰ ਘਟਾਉਂਦੇ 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 ਪਿਛਲੇ ਮੇਰੇ ਦੋ ਹਜ਼ਾਰ ਚੌਦਾਂ ਦਾ ਰਿਕਾਰਡ ਸੀਗਾ ਚਾਲੀ ਸੈਕਿੰਡ ਦਾ, ਅਤੇ ਉਹ ਮੈਂ ਉਹਨੂੰ ਹੌਲੀ ਹੌਲੀ ਆਪਣੀਆਂ ਕਮੀਆਂ ਲੱਭੀਆਂ ਕਿ ਕਿੱਥੇ ਗਲਤੀ ਹੈ, ਕਿੱਥੇ ਮੈਂ ਰੁਕਿਆ, ਕਿੱਥੇ ਟਾਈਮ ਵੇਸਟ ਹੋਇਆ। ਉਹਨੂੰ ਕਰਦੇ ਕਰਦੇ ਮੈਂ ਆਪਣਾ ਸਤਾਈ ਸੈਕਿੰਡ 'ਚ ਰਿਕਾਰਡ ਲੈ ਆਇਆ ਵਾਂ। ਇਹ ਰਿਕਾਰਡ ਇਸ ਲਈ ਕਾਇਮ ਕੀਤਾ, ਜਿਹੜੇ ਵੀਰ ਕਹਿੰਦੇ ਆ ਵੀ ਸਾਨੂੰ ਪੱਗ ਬੰਨ੍ਹਣੀ ਔਖੀ ਲੱਗਦੀ ਆ, ਸਾਨੂੰ ਟਾਈਮ ਬੜਾ ਲੱਗ ਜਾਂਦਾ, ਸਕੂਲ ਜਾਣ ਲੱਗਿਆ ਬੱਚੇ ਬਹਾਨੇ ਲਾਉਂਦੇ ਨੇ ਕਿ ਸਾਡੇ ਤੋਂ ਪੱਗ ਨਹੀਂ ਬੰਨ੍ਹੀ ਜਾਂਦੀ। ਇਹ ਉਹਨਾਂ ਵਾਸਤੇ ਆ ਕਿ ਪੱਗ ਬੰਨ੍ਹੀ ਜਾਂਦੀ ਆ, ਥੋੜ੍ਹਾ ਜਿਹਾ ਐਫਰਟ ਚਾਹੀਦਾ, ਥੋੜ੍ਹੀ ਜਿਹੀ ਮਿਹਨਤ, ਕੋਈ ਕੰਮ ਔਖਾ ਨਹੀਂ ਹੈਗਾ।
ਦੂਜਾ ਤੁਸੀਂ ਕਹਿੰਦੇ ਹੋ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਵੀ, ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਕਿ ਸ਼ੀਸ਼ਾ ਵੀ ਚਾਹੀਦਾ, ਬਾਜ ਵੀ ਚਾਹੀਦਾ, ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਪੱਗ ਦੇ, ਉਹਦੇ ਬਾਰੇ ਵੀ ਸਾਨੂੰ।
ਹਾਂਜੀ, ਇਹ ਵੀ ਇੱਕ ਆਪਣੇ ਦਰਸ਼ਕਾਂ ਨੂੰ, ਇੱਕ ਸਰਦਾਰ ਵੀਰਾਂ ਨੂੰ ਜਿਹੜੇ ਪੱਗਾਂ ਬੰਨ੍ਹਦੇ ਨੇ, ਉਹਨਾਂ ਲਈ ਮੈਸੇਜ ਆ ਕਿ ਵੀ ਉਹੀ ਜਿਹੜੇ ਕਹਿੰਦੇ ਨੇ ਵੀ ਸਾਨੂੰ ਪੱਗ ਬੰਨ੍ਹਣ 'ਚ ਟਾਈਮ ਲੱਗਦਾ ਜਾਂ ਸਾਨੂੰ ਬੰਨ੍ਹਣੀ ਔਖੀ ਲੱਗਦੀ ਆ, ਹੈ ਨਾ, ਅਤੇ ਉਹਨਾਂ ਲਈ ਵੀ ਇਹ ਚੈਲੰਜ ਖਤਮ ਕਰ ਦਿੱਤਾ ਗਿਆ ਵੀ ਤੁਸੀਂ ਸ਼ੀਸ਼ੇ ਅੱਗੇ ਪੱਗ ਬੰਨ੍ਹਣੀ ਵੀ ਤੁਹਾਨੂੰ ਔਖੀ ਲੱਗ ਰਹੀ, ਸ਼ੀਸ਼ਾ ਤੁਹਾਡੇ ਕੋਲੇ ਆ, ਹੈ ਨਾ, ਹਰ ਚੀਜ਼ ਦੀ ਤੁਹਾਡੇ ਕੋਲ ਹੈਲਪ ਆ। ਅਤੇ ਉਹਨਾਂ ਵਾਸਤੇ ਚੈਲੰਜ ਆ ਕਿ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਅਸੀਂ ਪੱਗ ਬੰਨ੍ਹ ਸਕਦੇ ਹਾਂ, ਕਿਉਂਕਿ ਬਹਾਨਾ ਨਾ ਲਾਵੇ ਕਿਸੇ ਦਾ। ਅਸੀਂ ਹੁਣ ਜਿਹੜੇ ਬੰਦੇ ਬਹਾਨੇ ਲਾਉਂਦੇ ਆ ਜਾਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਸ਼ੀਸ਼ੇ ਅੱਗੇ ਖੜ੍ਹ ਕੇ ਨਹੀਂ ਪੱਗ ਬੰਨ੍ਹ ਹੁੰਦੀ ਜਾਂ ਟਾਈਮ ਬੜਾ ਲੱਗਦਾ, ਉਹਨਾਂ ਵਾਸਤੇ ਇਹ ਦੋਨੋਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਤਾਂ ਕਿ ਅਸੀਂ ਕੋਈ ਤਰ੍ਹਾਂ ਦਾ ਬਹਾਨਾ ਲਾਈਏ, ਪੱਗ ਬੰਨ੍ਹਣ ਨੂੰ ਕੋਈ ਟਾਈਮ ਨਹੀਂ ਲੱਗਦਾ। ਇਹ ਸਾਰੇ ਤਰੀਕੇ ਨੇ ਨਾ ਪੱਗ ਬੰਨ੍ਹਣ ਦੇ, ਇਸ ਲਈ ਇਹ ਚੀਜ਼ਾਂ ਤਿਆਰ ਕੀਤੀਆਂ ਗਈਆਂ ਚੈਲੰਜ।
ਸਾਡੇ ਨਾਲ ਬਾਈ ਗਗਨ ਹੈ, ਪਰ ਮੈਂ ਉਹਨਾਂ ਤੋਂ ਵੀ ਜਾਣਾਂਗੇ ਕਿ ਜਿਹੜਾ ਇਹ ਕੈਂਪ ਹੈ ਇਹ ਕਿੰਨੇ ਸਮੇਂ ਤੋਂ ਕਿਵੇਂ ਸ਼ੁਰੂ ਕੀਤਾ, ਇਹ ਵਿਚਾਰ ਕਿਵੇਂ ਬਾਈ ਪਰਮ, ਕਿਵੇਂ ਇਹ ਵਿਚਾਰ ਆਇਆ ਤੁਹਾਡੇ ਦਿਮਾਗ ਦੇ ਅੰਦਰ?
ਅਸਲ ਦੇ ਵਿੱਚ ਹੀ ਅਸੀਂ ਸੰਨ ਦੋ ਹਜ਼ਾਰ ਤੇਰ੍ਹਾਂ ਤੋਂ ਪਹਿਲਾਂ ਜਦੋਂ ਅਸੀਂ ਇੱਥੇ ਫਤਿਹਗੜ੍ਹ ਸਾਹਿਬ ਆਈਦਾ ਸੀਗਾ ਤਾਂ ਮੋਸਟਲੀ ਅਸੀਂ ਦੇਖੀਦਾ ਸੀਗਾ ਕਿ ਹਰ ਬੰਦਾ ਲੰਗਰ ਦੇ ਬਾਹਰ ਖੜ੍ਹ ਕੇ ਅਨਾਉਂਸਮੈਂਟ ਕਰ ਰਿਹਾ ਕਿ ਆ ਜਾ ਮੇਰਾ ਵੀਰ ਬਦਾਮਾਂ ਵਾਲੀ ਖੀਰ, ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਸਲੋਗਨ ਉਹਨਾਂ ਦੇ ਬਣਾਏ ਹੁੰਦੇ ਸੀਗੇ ਆਪਣੇ ਲੋਕਾਂ ਨੂੰ ਰਿਝਾਉਣ ਵਾਸਤੇ ਕਿ ਆ ਕੇ ਸਾਡਾ ਲੰਗਰ ਛਕੋ। ਉਹਦੇ ਵਿੱਚ ਕੋਈ ਖੀਰ ਬਣਾ ਰਿਹਾ, ਕਿਤੇ ਜਲੇਬੀਆਂ ਬਣ ਰਹੀਆਂ ਨੇ। ਅਤੇ ਜਦੋਂ ਮੈਂ ਅਤੇ ਗਗਨਦੀਪ ਸਿੰਘ ਅਸੀਂ ਇੱਥੇ ਆਉਣਾ ਤਾਂ ਦੇਖ ਕੇ ਬੜਾ ਕਈ ਵਾਰੀ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋਣੀ ਕਿ ਯਾਰ ਵੀ ਅਸੀਂ ਕਿਸ ਧਰਤੀ ਦੇ ਉੱਪਰ ਹਾਂ ਅਤੇ ਕਿਸ ਮਕਸਦ ਲਈ ਆਏ ਹਾਂ ਅਤੇ ਅਸੀਂ ਕਰਦੇ ਕੀ ਫਿਰ ਰਹੇ ਹਾਂ ਇੱਥੇ। ਤਾਂ ਉਸ ਟਾਈਮ ਅਸੀਂ ਸੋਚਿਆ ਕਿ ਚਲੋ ਕਿਉਂ ਨਾ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਹੈਗਾ ਲੰਗਰ ਲਗਾਇਆ ਜਾਵੇ। ਅਤੇ ਅੱਜ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜਿਹੜਾ ਸਾਡਾ ਕੈਂਪ ਹੈ, ਇਹ ਹੁਣ ਤੱਕ ਦਾ ਸਾਡਾ ਪਹਿਲਾ ਕੈਂਪ ਸੀਗਾ ਸਾਡਾ। ਅਤੇ ਉਹ ਇਹੋ ਜਿਹਾ ਬੂਟਾ ਮਹਾਰਾਜ ਨੇ ਸਾਡੇ ਤੋਂ ਲਵਾਇਆ ਕਿ ਅੱਜ ਸਾਨੂੰ ਦੇਖ ਕੇ ਇੱਥੇ ਤਕਰੀਬਨ ਫਤਿਹਗੜ੍ਹ ਸਾਹਿਬ ਦੇ ਵਿੱਚ ਘੱਟੋ ਘੱਟ ਬਾਰਾਂ ਤੇ ਤੋਂ ਤੇਰ੍ਹਾਂ ਜਿਹੜੇ ਕੈਂਪ ਨੇ ਹੋਰ ਲੱਗ ਚੁੱਕੇ ਨੇ ਅਤੇ ਬੜੇ ਵਧੀਆ ਲੈਵਲ 'ਤੇ ਲੱਗ ਚੁੱਕੇ ਨੇ। ਅਤੇ ਇਹੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀਰਾਂ ਨੂੰ ਵੱਧ ਤੋਂ ਵੱਧ ਦਸਤਾਰ ਦੀ ਮਹੱਤਤਾ ਦੱਸੀ ਜਾਵੇ, ਕਿਉਂਕਿ ਦੇਖੋ ਦਸਤਾਰ ਵੀ ਹਰ ਕੋਈ ਬੰਨ੍ਹ ਲੈਂਦਾ, ਪਰ ਅਸੀਂ ਮੰਨਦੇ ਹਾਂ ਕਿ ਦਸਤਾਰ ਦੇ ਨਾਲ ਨਾਲ ਜਿਹੜਾ ਬੰਦੇ ਦਾ ਕਿਰਦਾਰ ਹੋਣਾ ਬੜਾ ਜ਼ਰੂਰੀ ਆ, ਹੈ ਨਾ। ਹੁਣ ਇੱਥੇ ਆਉਂਦੇ ਹਾਂ, ਦੇਖੀ ਦਾ ਬੜਾ ਕੁਛ ਹੁੰਦਾ, ਪਰ ਜਦੋਂ ਇੱਥੇ ਬੰਦਾ ਆ ਜਾਂਦਾ, ਇੱਥੇ ਆ ਕੇ ਉਹ ਸਾਨੂੰ ਦੇਖਦਾ, ਪੱਗਾਂ ਵਾਲੇ ਮੁੰਡਿਆਂ ਨੂੰ ਦੇਖਦਾ, ਦਸਤਾਰ ਬੰਨੇ ਮੁੰਡਿਆਂ ਨੂੰ ਦੇਖਦਾ, ਤਾਂ ਉਹਨੂੰ ਆਪਣੇ ਆਪ ਨੂੰ ਫੀਲ ਹੁੰਦਾ ਕਿ ਨਹੀਂ ਯਾਰ ਕਿ ਮੈਨੂੰ ਵੀ ਜਿਹੜੀ ਦਸਤਾਰ ਬੰਨ੍ਹਣੀ ਆਉਣੀ ਚਾਹੀਦੀ ਆ। ਅਤੇ ਸਾਡੀ ਇੱਕ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਪ੍ਰਾਪਤੀ ਇਹ ਹੋਈ ਹੈ ਕਿ ਪਿਛਲੇ ਕੁਝ ਸਮਿਆਂ ਦੇ ਵਿੱਚ ਸਾਡੇ ਕੋਲ ਇੱਦਾਂ ਦੇ ਵੀ ਵੀਰ ਆਏ ਜਿਹੜੇ ਪਤਿਤ ਹੋਏ ਸੀਗੇ, ਜਿਹੜੇ ਕਿ ਸਿੱਖ ਪਰਿਵਾਰਾਂ ਨੂੰ ਜਿਹੜੇ ਬਿਲੋਂਗ ਕਰਦੇ ਸੀਗੇ, ਅਤੇ ਉਹ ਸਾਡੇ ਕੋਲ ਆਉਂਦੇ ਸੀਗੇ ਅਤੇ ਉਹ ਇੱਥੇ ਪ੍ਰਣ ਵੀ ਕਰਕੇ ਜਾਂਦੇ ਸੀਗੇ ਕਿ ਭਾਅ ਜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੀ ਆ ਆਪਣੇ ਕੇਸ ਵੀ ਰੱਖ ਕੇ ਆਵਾਂਗੇ, ਦਸਤਾਰ ਵੀ ਸਜਾ ਕੇ ਆਵਾਂਗੇ ਅਤੇ ਸਾਨੂੰ ਇੱਕ ਪੱਗ ਦਿਓ ਜ਼ਰੂਰ। ਉਹਨਾਂ ਦਾ ਇਹ ਹੁੰਦਾ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਫਿਰ ਇੱਕ ਜਿਹੜੀ ਹੁੰਦੀ ਸੀ ਦਸਤਾਰ ਦੇਣੀ ਸ਼ੁਰੂ ਕੀਤੀ ਫਰੀ ਦੇ ਵਿੱਚ, ਜਿਹੜਾ ਵੀਰ ਪ੍ਰਣ ਕਰਕੇ ਜਾਂਦਾ ਸੀਗਾ। ਅਤੇ ਉਹਦਾ ਇਹ ਨਹੀਂ ਕਿ ਸਿਰਫ ਗੱਲਾਂ ਦੇ ਵਿੱਚ ਹੀ, ਉਹਦਾ ਸਾਨੂੰ ਰਿਜ਼ਲਟ ਵੀ ਮਿਲਿਆ। ਅਤੇ ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਕੀ ਹੋਇਆ ਕਿ ਅੱਜ ਤੋਂ ਤਕਰੀਬਨ ਤਿੰਨ ਤੋਂ ਚਾਰ ਸਾਲ ਪਹਿਲਾਂ ਸਾਡੇ ਕੋਲ ਇੱਕ ਵੀਰ ਵੀ ਜਿੱਦਾਂ ਆਇਆ ਸੀ, ਮੈਨੂੰ ਯਾਦ ਹੈ, ਜ਼ਿਲ੍ਹਾ ਬਠਿੰਡਾ ਤੋਂ, ਉਹਦਾ ਨਾਮ ਸੀਗਾ ਸੁਸ਼ੀਲ ਕੁਮਾਰ। ਅਤੇ ਉਹ ਇੱਥੇ ਪ੍ਰਣ ਕਰਕੇ ਗਿਆ। ਹਾਲਾਂਕਿ ਉਹ ਜਿਹੜਾ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ ਸੀਗਾ, ਬਟ ਉਹ ਇੰਨਾ ਕੁ ਪ੍ਰਭਾਵਿਤ ਹੋਇਆ, ਉਹਨੂੰ ਲੱਗਿਆ ਕਿ ਯਾਰ ਮੈਂ ਜਿਹੜਾ ਪ੍ਰੋਪਰ ਸਿੱਖ ਬਣ ਕੇ ਆਉਣਾ ਚਾਹੁੰਦਾ, ਮੈਂ ਪੱਗ ਬੰਨ੍ਹਣੀ ਚਾਹੁੰਦਾ, ਮੈਂ ਕੇਸ ਰੱਖਣੇ ਚਾਹੁੰਦਾ ਮੈਂ। ਤਾਂ ਸਾਨੂੰ ਲੱਗਿਆ ਕਿ ਨਹੀਂ ਯਾਰ ਵੀ ਸ਼ਾਇਦ ਇਹ ਹਿੰਦੂ ਪਰਿਵਾਰ ਦਾ ਬੰਦਾ ਹੋ ਸਕਦਾ ਵੀ ਅਟਰੈਕਸ਼ਨ ਦੇ ਵਿੱਚ ਆ ਕੇ ਬੰਦੇ ਨੇ ਗੱਲ ਕਹਿਤੀ ਹੋਵੇ, ਪਰ ਹਾਂ, ਪਰ ਜਦੋਂ ਉਹ ਨੈਕਸਟ ਈਅਰ ਸਾਡੇ ਕੋਲੇ ਆਇਆ ਤਾਂ ਉਹਨੇ ਆ ਕੇ, ਮੈਂ ਇੱਦਾਂ ਕੁਰਸੀ 'ਤੇ ਜਦੋਂ ਬੈਠੇ ਸੀ, ਇੱਥੇ ਖੜ੍ਹੇ ਹੋਏ ਸੀ ਸਾਰੇ, ਤਾਂ ਉਹਨੇ ਮੈਨੂੰ ਆ ਕੇ ਆਪਣੀ ਫੋਟੋ ਦਿਖਾਈ, ਕਹਿੰਦਾ ਭਾਜੀ ਮੈਨੂੰ ਪਛਾਣਿਆ ਕਹਿੰਦਾ ਤੁਸੀਂ?
ਕਈ ਵਾਰ ਕਹਿ ਦਿੰਦਾ।
ਮੈਂ ਮੈਂ ਕਿਹਾ ਇਹ ਕੌਣ ਹੈ?
ਹੈਰਾਨ ਤਾਂ ਹੋਏ ਹੋਵੋਗੇ ਤੁਸੀਂ।
ਹੈਰਾਨ ਬਿਲਕੁਲ ਹੋਏ, ਦੇਖੋ ਹੈਰਾਨ ਵੀ ਹੋਏ ਅਤੇ ਖੁਸ਼ੀ ਵੀ ਹੋਈ ਅੰਦਰੋਂ, ਹੈ ਨਾ। ਤਾਂ ਉਹ ਦੱਸਿਆ ਕਿ ਭਾਜੀ ਅੱਜ ਮੇਰਾ ਨਾਮ ਸੁਸ਼ੀਲ ਕੁਮਾਰ ਨਹੀਂ, ਸੁਸ਼ੀਲ ਸਿੰਘ ਹੈ ਮੇਰਾ, ਸੁਸ਼ੀਲ ਸਿੰਘ ਖਾਲਸਾ ਬਣ ਗਿਆ ਮੈਂ।
ਅੱਛਾ,
ਅਤੇ ਹਾਲਾਂਕਿ ਸਾਡੀ ਕਹਿੰਦਾ ਪਰਿਵਾਰ ਨੇ, ਮੇਰਾ ਜਿਹੜਾ ਪਰਿਵਾਰ ਸੀ ਕਹਿੰਦਾ ਅਗੇਂਸਟ ਵੀ ਬੜਾ ਚੱਲਿਆ, ਪਰ ਅੱਜ ਉਹ ਵੀ ਮੈਨੂੰ ਓਬਜ਼ਰਵ ਕਰਨ ਲੱਗੇ ਕਿਤੇ ਨਾ ਕਿਤੇ, ਤਾਂ ਇਹ ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ।
ਹਾਂ, ਇਹ ਤਾਂ ਹੈ ਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਉਹਨਾਂ ਨੇ ਦਸਤਾਰ ਬਣੇ।
ਬੜਾ ਮਾਣ ਮਹਿਸੂਸ ਕਰ ਰਹੇ ਨੇ ਦਸਤਾਰ ਬੰਨ੍ਹ ਕੇ।
ਬਾਈ ਨਾਲ ਬਾਈ, ਕਿਵੇਂ ਲੱਗਦਾ ਤੁਹਾਨੂੰ ਦਸਤਾਰ ਸਜਾ ਕੇ?
ਬਹੁਤ ਵਧੀਆ ਲੱਗ ਰਿਹਾ ਹੈ ਬਈ।
ਪਹਿਲਾਂ ਵੀ ਦਸਤਾਰ ਸਜਾਉਂਦੇ ਸੀ?
ਹਾਂਜੀ, ਤਿੰਨ ਚਾਰ ਸਾਲ ਹੋ ਗਏ ਜੀ ਆਪਾਂ ਸਜਾਉਂਦੇ। ਛੋਟੇ ਹੁੰਦੇ ਤੋਂ ਹੀ ਮੇਰਾ ਜੂੜਾ ਰੱਖਿਆ ਹੋਇਆ ਸੀ, ਕੇਸ ਰੱਖੇ ਹੋਏ ਸੀਗੇ। ਪਹਿਲਾਂ ਮੈਂ ਪਟਕਾ ਬੰਨ੍ਹਦਾ ਸੀ, ਹੌਲੀ ਹੌਲੀ ਬਸ ਹੁਣ ਮੈਂ ਪੱਗ ਬੰਨ੍ਹਣ ਲੱਗ ਗਿਆ ਸੀ।
ਕਿੰਨੀ ਕੁ ਉਮਰ ਹੋ ਗਈ?
ਮੇਰੀ ਬਈ ਇੱਕੀ ਸਾਲ।
ਇੱਕੀ ਸਾਲ। ਤਾਂ ਵੱਡੀ ਗੱਲ ਹੈ ਕਿ ਸਾਡੇ ਸਕੂਲਾਂ ਦੇ ਵਿੱਚ ਇੱਕ ਸਮਾਂ ਉਹ ਸੀਗੇ ਕਿ ਪੱਗਾਂ ਹੀ ਪੱਗਾਂ ਦਿਖਦੀਆਂ ਸੀ, ਫਿਰ ਪਟਕੇ ਆ ਗਏ, ਪਰ ਹੌਲੀ ਹੌਲੀ ਜਿਹੜਾ ਇਹ ਰੁਝਾਨ ਬਾਈ ਜਸਪ੍ਰੀਤ, ਪਰਮ ਤੇ ਗਗਨ ਵਰਗੇ ਜਿਹੜੇ ਉਦਮੀ ਨੌਜਵਾਨ ਹੈ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਕਾਰਨ ਲਗਾਤਾਰ ਇਹ ਰੁਝਾਨ ਵੱਧਦਾ ਜਾ ਰਿਹਾ। ਦਸਤਾਰ ਪ੍ਰਤੀ ਲੋਕਾਂ ਦਾ ਜਿਹੜੇ ਭਰਮ ਭੁਲੇਖੇ ਹੈ ਉਹ ਵੀ ਦੂਰ ਹੁੰਦੇ ਜਾ ਰਹੇ ਆ। ਉਮੀਦ ਕਰਦੇ ਹਾਂ ਕਿ ਇਹ ਸ਼ਹੀਦਾਂ ਦੀ ਧਰਤੀ ਤੇ ਆਏ ਹੋਏ ਲੋਕ ਸ਼ਹੀਦਾਂ ਦੀ ਸ਼ਹੀਦੀ ਤੋਂ ਪ੍ਰੇਰਣਾ ਲੈਂਦਿਆਂ ਹੋਇਆਂ ਅੱਗੇ ਤੋਂ ਇਹੋ ਜਿਹੇ ਉਦਮੀ ਨੌਜਵਾਨਾਂ ਦੇ ਸੰਪਰਕ 'ਚ ਆਉਣਗੇ ਅਤੇ ਜਿਹੜਾ ਦਸਤਾਰ ਪ੍ਰਤੀ ਆਪਣੀ ਜਿਹੜੀ ਭਾਵਨਾ ਆ ਉਹਨੂੰ ਬਰਕਰਾਰ ਰੱਖਣਗੇ। Punjabi point TV ਦੇ ਨਾਲ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।